ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਅੱਜ ਤੁਹਾਨੂੰ ਦਿਖਾਉਣੇ ਆ ਵੀ ਪਿਉਂਦ ਕਿਵੇਂ ਹੁੰਦੇ ਆ। ਇੱਕ ਸਿੰਪਲ ਬੂਟੇ ਨੂੰ ਆਪਾਂ ਤੇ ਪਿਉਂਦ ਕਰਕੇ ਫਿਰ ਦੂਸਰੇ ਬੂਟੇ ਦੇ ਵਿੱਚ ਤਬਦੀਲ ਕਿਵੇਂ ਕਰਦੇ ਆ, ਲੈ ਤੁਹਾਨੂੰ ਦਿਖਾ ਦਿੰਨੇ ਆ। ਤੇ ਆਪਾਂ ਖੜੋਤੇ ਆ ਕੰਬੋਜ ਨਰਸਰੀ ਤੇ ਪਿੰਡ ਝੋਟਿਆਂ ਵਾਲੀ। ਵਿੱਕੀ ਆਪਣਾ ਦੋਸਤ ਆ ਤੇ ਲੈ ਵੀ ਉਹਦੀ ਨਰਸਰੀ ਤੇ ਆਏ ਆ। ਆਹ ਸਿੰਪਲ ਅਮਰੂਦ ਦੇ ਬੂਟੇ ਆ, ਦੇਖੋ ਬਹੁਤ ਜ਼ਿਆਦਾ, ਤੇ ਇਹਨੂੰ ਹਿਸਾਰ ਸਫੈਦੇ ਦੇ ਵਿੱਚ ਕਰ ਰਹੇ ਆ। ਹਾਂਜੀ ਵੀਰ ਜੀ, ਹਿਸਾਰ ਸਫੈਦੇ 'ਚ ਹੀ ਕਰ ਰਹੇ ਆ ਨਾ?
ਹਾਂਜੀ, ਹਾਂਜੀ ਸਰ।
ਠੀਕ ਹੈ ਜੀ। ਲਓ ਤੁਹਾਨੂੰ ਦਿਖਾ ਦਿੰਨੇ ਆ ਆਪਾਂ ਵੀ ਕਿਸ ਤਰ੍ਹਾਂ ਇਹ ਪਿਉਂਦ ਕਰਦੇ ਨੇ। ਹਾਂਜੀ, ਇਸ ਤਰ੍ਹਾਂ, ਠੀਕ ਹੈ ਜੀ। ਤੇ ਆਹ ਜਿਹੜੀਆਂ ਕਲਮਾਂ ਹੈਗੀਆਂ, ਆਹ ਦੇਖ ਲਓ, ਇਹ ਕਲਮਾਂ ਹੈਗੀਆਂ ਹਿਸਾਰ ਸਫੈਦੇ ਦੀਆਂ।
ਹਾਂਜੀ ਸਰ।
ਤੇ ਉਹ ਥੱਲੇ ਜਿਹੜਾ ਬੂਟਾ ਹੈਗਾ, ਉਹ ਹੈਗਾ ਜਿਹੜਾ ਸਿੰਪਲ। ਇਸ ਤਰ੍ਹਾਂ ਇਹਨੂੰ ਲਾ ਕੇ ਤੇ ਉੱਤੋਂ ਫਿਰ ਆਹ ਕਾਗਜ਼ ਟੇਪ ਲਾਉਣੇ ਆ ਕਿ ਇਹ ਟੇਪ ਲਾ ਦਿੰਨੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ 100% ਸਹੀ ਹੈ ਕੰਮ?
ਬਹੁਤ ਬਹੁਤ ਵਧੀਆ ਜੀ।
ਮਤਲਬ ਇਸ ਤਰ੍ਹਾਂ ਹੋ ਜਾਂਦਾ ਹੈ, ਸਹੀ ਹੈ?
ਹਾਂਜੀ, ਟੰਗ ਗ੍ਰਾਫਟਿੰਗ ਹੈ।
ਕੀ ਕਹਿੰਦੇ ਇਹਨੂੰ?
ਟੰਗ ਗ੍ਰਾਫਟਿੰਗ।
ਠੀਕ ਹੈ। ਤੇ ਇਹ ਕੱਲਾ ਆਪਾਂ ਤੁਸੀਂ ਅਮਰੂਦ ਦੇ ਹੀ ਕਰਦੇ ਜਾਂ ਜਿਹੜਾ ਮਰਜ਼ੀ ਬੂਟਾ ਹੋਵੇ?
ਨਹੀਂ ਜੀ, ਕਿੰਨੂ, ਮਾਲਟਾ, ਮੌਸਮੀ, ਨਿੰਬੂ, ਜੋ ਵੀ ਹੈ।
ਠੀਕ ਹੈ।
ਨਾਸ਼ਪਾਤੀ, ਬੱਗੂ ਗੋਸ਼ਾ, ਆੜੂ, ਜੋ ਵੀ ਕਰਵਾਉਣਾ ਚਾਹੁੰਦਾ।
ਠੀਕ ਹੈ। ਆਪਾਂ ਪਿੰਡੋਂ ਆਏ ਆ ਜਾਂ ਸ਼ਹਿਰੋਂ ਆਏ, ਕਿੱਥੋਂ ਆਏ ਜੀ ਆਪਣਾ ਏਰੀਆ?
ਪਿੰਡ ਸੱਪਾਂ ਵਾਲੀ ਜੀ।
ਸੱਪਾਂ ਵਾਲੀ?
ਹਾਂਜੀ।
ਪਿੰਡ ਸੱਪਾਂ ਵਾਲੀ। ਅੱਛਾ, ਲਓ ਵੀ ਦੋਸਤੋ, ਜੇ ਨਰਸਰੀ ਵਾਲੇ ਕਿਸੇ ਬੰਦੇ ਨੇ ਹੋਰ ਆ ਵੀ ਇਹਨਾਂ ਨਾਲ ਕੰਟੈਕਟ ਕਰਨਾ ਹੋਵੇ, ਸੰਪਰਕ ਕਰਨਾ ਹੋਵੇ ਤਾਂ ਬਾਈ ਨੰਬਰ ਦੱਸ ਦੇ ਆਪਦਾ।
90415 83642। ਕਾਕੇ।
90415
83642।
83642।
ਹਾਂਜੀ।
ਠੀਕ ਹੈ, ਸੱਪਾਂ ਵਾਲੀ ਪਿੰਡ ਤੋਂ ਹੈ। ਤੇ ਲਓ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ। ਲੈ ਹੁਣ ਦੁਬਾਰਾ ਫੇਰ ਵਿਖਾ ਦਿੰਦੇ ਆ ਤੁਹਾਨੂੰ। ਆਹ ਇਸ ਤਰ੍ਹਾਂ ਕਲਮਾਂ ਬਣਾਈਆਂ ਹੋਈਆਂ ਇਹਨਾਂ ਨੇ ਤੇ ਆਹ ਕਲਮਾਂ ਜਿਹੜੀਆਂ ਆ ਉੱਥੇ ਲਾ ਦਿੰਦੇ ਨੇ, ਉੱਤੇ ਟੇਪ ਵਲ ਦਿੰਦੇ ਨੇ। ਆਹ ਇੱਧਰ ਸੱਜਣ ਬੈਠੇ ਨੇ, ਇਹ ਜਿਹੜੇ ਵੀਰ ਆ, ਇਹ ਟੇਪ ਵਲੀ ਜਾਂਦੇ ਆ। ਤੇ ਇਹ ਕਿੰਨੇ ਦਿਨਾਂ ਦਾ ਪ੍ਰੋਸੈਸ ਆ ਵੀ ਕਿੰਨੇ ਦਿਨਾਂ ਬਾਅਦ ਇਹ ਮੰਨ ਲਓ ਤਿਆਰ ਹੋ ਜਾਊਗਾ? 15 ਦਿਨ ਜਾਂ ਮਹੀਨਾ?
ਇਹ ਮਹੀਨੇ ਬਾਅਦ।
ਮਹੀਨੇ ਬਾਅਦ? ਹਾਂਜੀ। ਠੀਕ ਹੈ, ਲਓ ਵੀ। ਤੇ ਲਓ ਜੀ, ਬੂਟੇ ਆਪਾਂ ਹਿਸਾਰ ਸਫੈਦੇ ਜੇ ਤੁਹਾਨੂੰ ਚਾਹੀਦੇ ਨੇ ਤੇ ਆਪਣੇ ਭਰਾ ਕੋਲੇ ਕੰਬੋਜ ਨਰਸਰੀ ਰੋਡ ਦੇ ਉੱਪਰ ਹੈਗੀ ਆ, ਪਿੰਡ ਝੋਟਿਆਂ ਵਾਲੀ। ਤੇ ਨੰਬਰ ਵੀਰ ਦਾ ਆਪਾਂ ਪਾ ਦਾਂਗੇ, ਉਸ ਦਾ ਵੀ, ਇਹਨਾਂ ਦਾ ਨੰਬਰ ਵੀ ਪਾ ਦਾਂਗੇ, ਤੇ ਇਹਨਾਂ ਨਾਲ ਕਰ ਲਿਆ ਸੰਪਰਕ। ਬੂਟੇ ਸਾਰੇ ਤਰ੍ਹਾਂ ਦੇ ਪਏ ਨੇ ਇਹਨਾਂ ਕੋਲੇ। ਤੇ ਹੋਰ ਤੁਹਾਨੂੰ ਦਿਖਾ ਦਿੰਨੇ ਆ, ਬਾਕੀ ਇਹਨਾਂ ਕੋਲੇ ਗਮਲੇ ਵੀ ਹੁੰਦੇ ਆ। ਤੇ ਆਜੋ ਤੁਹਾਨੂੰ ਦਿਖਾਉਣੇ ਆ। ਆਹ ਫੁੱਲਾਂ ਵਾਲੇ ਬੂਟੇ, ਆਹ ਅਮਰੂਦ।
ਉਹਦਾ ਨੰਬਰ ਦੇਣਾ ਸੀ ਤੂੰ ਕਾਕੇ।
ਇਹ ਤਿਆਰ ਹੋਈ ਜਾਂਦਾ ਤੇ
ਚੂੰ ਚੂੰ ਕਰਤਾ, ਚੂੰ ਚੂੰ।
ਹਾਂਜੀ, ਆ ਗਏ ਜੀ।
ਆ ਗਏ ਜੀ, ਆ ਗਏ, ਆ ਗਏ। ਤੇ ਬਣਾਤੀ ਆਪਾਂ ਪੂਰੀ।
ਆਹ ਦੇਖੋ, ਗਮਲੇ ਵੀ ਇਹਨਾਂ ਕੋਲੇ।
ਹੁਣ ਸਾਨੂੰ ਵਿਖਾ ਪਹਿਲਾਂ।
ਆਹ ਬੂਟੇ ਵੱਡੇ ਵੀ ਪਏ ਆ, ਛੋਟੇ ਵੱਡੇ, ਜਿੰਨੇ ਮਰਜ਼ੀ ਵੱਡੇ ਬੂਟੇ ਲੈ ਲਓ ਤੇ ਭਾਵੇਂ ਛੋਟੇ ਲੈ ਲਓ। ਆਹ ਬੂਟਾ ਤਿਆਰ ਹੋਈ ਜਾਂਦਾ, ਮੇਰੇ ਖਿਆਲ ਦੇ ਵਿੱਚ ਇਹ 5-7 ਹਜ਼ਾਰ ਬੂਟਾ ਹੋਣਾ। ਹਾਂਜੀ।
ਇਹ ਹੈਗਾ ਜੀ 10-12 ਹਜ਼ਾਰ।
ਅੱਛਾ, 10-12 ਹਜ਼ਾਰ।
ਕਰਨਾ ਤਿਆਰ ਆਪਾਂ।
ਠੀਕ ਹੈ ਜੀ, 20,000 ਬੂਟਾ ਤੇ ਹਿਸਾਰ ਸਫੈਦਾ। ਤੇ ਜੇ ਆਪਣੇ ਵੀ ਏਰੀਏ 'ਚ ਬਹੁਤ ਅਮਰੂਦ ਆ ਜਿਹੜਾ ਲੱਗ ਰਿਹਾ, ਤੇ ਕਰ ਲਓ ਸੰਪਰਕ, ਲੈ ਕੇ ਜਾਣੇ ਆ ਤਾਂ ਬੂਟੇ। ਹਾਂ, ਦਿਖਾ ਦਿਆ, ਵੀਡੀਓ ਪਾ ਤੀ ਆਪਾਂ। ਨੰਬਰ ਉੱਪਰ ਵਿੱਕੀ ਦਾ ਵੀ ਦੇ ਦਾਂਗੇ, ਕੰਬੋਜ ਨਰਸਰੀ ਵਾਲਿਆਂ ਦਾ ਵੀ। ਤੇ ਬਾਕੀ ਰਹੀ ਗੱਲ, ਤੁਹਾਨੂੰ ਕੰਮ ਇਹਨਾਂ ਦਾ ਬਈ ਓਕੇ ਆ। ਤੇ ਆਹ ਤੁਹਾਡੇ ਸਾਹਮਣੇ ਆ ਜਿਹੜਾ ਉਹ ਪਿਉਂਦ ਕਰੀ ਜਾਂਦੇ, ਤੁਹਾਨੂੰ ਦਿਖਾ ਦਿੱਤੇ ਆ, ਕੋਈ ਇਹਦੇ ਚ ਲੋਚਾ ਨਹੀਂ ਹੈਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਵਧੀਆ ਲੱਗੀ ਤਾਂ। ਧੰਨਵਾਦ।
ਚਾय।